ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਹਸਤ ਪੁਨੀਤ ਹੋਹਿ ਤਤਕਾਲ, ਬਿਨਸ ਜਾਹਿ ਮਾਇਆ ਜੰਜਾਲ। ਰਸਨਾ ਰਮਹੁ RAM ਗੁਣ ਨੀਤ, ਸੁਖ ਪਾਵਹੁ ਮੇਰੇ ਭਾਈ ਮੀਤ। ਲਿਖ ਲੇਖਣਾ ਕਾਗਦ ਮਸਵਾਣੀ, RAM ਨਾਮ ਹਰ ਅੰਮ੍ਰਿਤ ਬਾਣੀ। ਰਹਾਉ। ਇਹ ਕਾਰਜ ਤੇਰੇ ਜਾਹਿ ਵਿਕਾਰ, ਸਿਮਰਤ RAM ਨਾਹੀ ਜਮ ਮਾਰ। ਨਾਹੀ ਪਦ ਦਿੱਲੀ ਦੀਪਕ ਹੈ, ਸਿਮਰਤ RAM ਤੇ ਚਾਲ ਅਨੁਸਾਰ ਵਿਸਰਾਮ। ਸਿਮਰਤ RAM ਨਾਹੀ ਜਮ ਮਾਰ। ਧਰਮ ਰਾਏ ਕੀ ਦੂਤ ਨਾ ਜੂਹੈ, ਮਾਇਆ ਮਗਨ ਨਾ ਕਛੂਐ ਮੂਹੈ। ਉਦ ਰਹਿ ਆਪ ਤਰੈ ਸੰਸਾਰ, RAM ਨਾਮ ਜਪ ਏਕੰਕਾਰ। ਆਪ ਕਮਾਉ ਅਵਰਾ ਉਪਦੇਸ, RAM ਨਾਮ ਹਿਰਦੈ ਪਰਵੇਸ। ਜਾ ਕੈ ਮਾਥੈ ਇਹੋ ਨਿਧਾਨ, ਸੋਈ ਪੁਰਖ ਜਪੈ ਭਗਵਾਨ। ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਉ।
ਰਾਗ ਗੌੜੀ ਗੁਆਰੇਰੀ ਮਹੱਲਾ ਪੰਜਵਾ। ਚੌਪਦੇ ਦੁਪਦੇ।
ਚੌਪਦੇ ਦੁਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪ੍ਰਾਇਓ ਸੋਈ ਆਪਣਾ, ਜੋ ਤਜ ਛੋਡਨ ਤਿਸ ਸਿਉ ਮਨ ਰਚਨਾ। ਮਨ
ਜੋ ਤਜ ਛੋਡਨ, ਇੱਥੇ ਵਿਸਰਾਮ ਹੈ, ਤਿਸ ਸਿਉ ਮਨ ਰਚਨਾ।
ਕਹੋ ਗੁਸਾਈ ਮਿਲਿਐ ਕੇਹ, ਜੋ ਬਿਬਰਜਤ ਤਿਸ ਸਿਉ ਨੇਹ।
ਹਾਂ, ਇਹ ਬਿਬਰਜਤ ਬੱਬੇ ਤੋਂ ਚੱਕ ਕੇ ਉਚਾਰਨ ਕਰਨਾ। ਜੋ ਬਿਬਰਜਤ ਤਿਸ ਸਿਉ ਨੇਹ, ਜੱਜੇ ਦੇ ਸਿਹਾਰੀ ਨਹੀਂ ਲਾ ਦੇਣੀ, ਬਿਬਰਜਿਤ ਨਹੀਂ ਕਹਿਣਾ, ਬਿਬਰਜਤ। ਜੋ ਬਿਬਰਜਤ ਤਿਸ ਸਿਉ ਨੇਹ।
ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ।
ਹਾਂ, ਝੂਠ ਬਾਤ ਇੱਥੇ ਵਿਸਰਾਮ ਹੈ। ਸਾ ਇੱਥੇ ਯਮਕ, ਸਾ ਸੱਚ ਕਰ ਜਾਤੀ।
ਸਤ ਹੋਵਨ ਮਨ ਲੱਗੈ ਨਾ ਰਾਤੀ। ਬਾਵੈ ਮਾਰਗ ਟੇਢਾ ਚੱਲਣਾ।
ਹਾਏ, ਟੇਡਾ ਡੱਡੇ ਨਾਲ ਨਹੀਂ ਬੋਲਣਾ, ਟੇਡਾ ਨਹੀਂ ਕਹਿਣਾ, ਟੇਡਾ ਢੱਡਾ ਲਾ ਕੇ ਉਚਾਰਨ ਕਰਨਾ। ਬਾਵੈ ਮਾਰਗ ਟੇਢਾ ਚੱਲਣਾ।
ਬਾਵੈ ਮਾਰਗ ਟੇਢਾ ਚੱਲਣਾ, ਸਿੱਧਾ ਛੋੜ ਅਪੂਠਾ ਬੁਣਨਾ।
ਇਹ ਵੀ ਸੀਧਾ ਦੱਦੇ ਨਾਲ ਨਹੀਂ ਬੋਲਣਾ, ਸੀਧਾ ਸੀਧਾ ਛੋੜ ਅਪੂਠਾ ਬੁਨਣਾ।
ਸਿੱਧਾ ਛੋੜ ਅਪੂਠਾ ਬੁਣਨਾ। ਦੁਹਾ ਸਿਰਿਆ ਕਾ।
ਦੁਹਾ ਛੇਤੀ ਬੋਲਣਾ ਧਿਆਨ ਨਾਲ, ਦੋਹਾ ਨਹੀਂ ਕਹਿ ਦੇਣਾ ਹੂੜਾ ਲਾ ਕੇ। ਦੁਹਾ ਸਿਰਿਆ ਕਾ।
ਦੁਹਾ ਸਿਰਿਆ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ।
ਹਾਂ, ਜਿਸ ਮੇਲੇ ਨਾਨਕ ਇੱਥੇ ਵਿਸਰਾਮ, ਸੋ ਇੱਥੇ ਯਮਕ ਮੁਕਤਾ ਹੋਈ।
ਗੌੜੀ ਗੁਆਰੇ ਰੀ ਮਹੱਲਾ ਪੰਜਵਾ। ਕਲ ਜੁਗ ਮਹਿ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗਹਿ ਭੋਗ।
ਹਾਂ, ਜਿੱਚਰ ਤਿੱਚਰ ਇਹ ਕਸ ਕੇ ਬਾਅਦ ਉਚਾਰਨ ਕਰਨੇ ਹਨ।
ਜਲੈ ਨ ਪਾਈਐ RAM Snehi, ਕਿਰਤ ਸੰਜੋਗ।
ਜਲੈ ਇੱਥੇ ਯਮਕ ਲਾ ਦੇਣੀ ਹੈ, ਜਲੈ ਨਾ ਪਾਈਐ ਇੱਥੇ ਵਿਸਰਾਮ, RAM Snehi.
ਕਿਰਤ ਸੰਜੋਗ ਸਤੀ ਉਠ ਹੋਈ।
ਸਤੀ ਪੋਲਾ ਹੀ ਉਚਾਰਨ ਕਰ।
ਰਹਾਉ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰਿਯ ਸੰਗ ਨ ਪਾਵੈ ਬਹੁ ਜੋਨ ਭਵਾਈਐ।
ਪਾਈਐ।
ਸੀਲ ਸੰਜਮ ਪ੍ਰਿਯ ਆਗਿਆ ਮਾਨੈ, ਤਿਸ ਨਾਰੀ ਕਾ ਦੁਖ ਨ ਜਮਾਨੈ।
ਦੁਖ ਨਾ ਜਮਾਨਾ, ਜਮਾਨਾ ਨਾਮ ਸੰਸਾਰ ਦਾ ਹੈ।
ਕਹੁ ਨਾਨਕ।
ਪ੍ਰੈ ਸੰਗ ਨਾ ਪਾਵੈ, ਪ੍ਰੈ ਤੇ ਯਮਕ ਲੱਗ ਜੇਗੀ।
ਸੀਲ ਸੰਜਮ ਪ੍ਰਿਯ ਆਗਿਆ ਮਾਨੈ, ਤਿਸ ਨਾਰੀ ਕਾ ਦੁਖ ਨ ਜਮਾਨੈ। ਕਹੁ ਨਾਨਕ ਜਿਨ ਪ੍ਰਿਯ ਪਰਮੇਸ਼ਰ ਕਰ ਜਾਣਿਆ।
ਪ੍ਰਿਉ ਤੇ ਵਿਸਰਾਮ ਲਾਉਣਾ। ਕਹੋ ਨਾਨਕ ਜਿਨ ਪ੍ਰਿਉ ਇੱਥੇ ਵਿਸਰਾਮ, ਪਰਮੇਸ਼ਰ ਕਰ ਜਾਣਿਆ।
ਕਹੁ ਨਾਨਕ ਜਿਨ ਪ੍ਰਿਯ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਹਿ ਪਰਵਾਨਿਆ।
ਗੌੜੀ ਗੁਆਰੇ ਦੀ ਮਹੱਲਾ ਪੰਜਵਾ। ਹਮ ਧਨਵੰਤ ਭਾਗਠ ਸਚ ਨਾਇ, ਹਰ ਗੁਣ ਗਾਵਹਿ ਸਹਿਜ ਸੁਭਾਇ। ਰਹਾਉ। ਪੀਊ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇਹ ਪੀਊ ਉਚਾਰਨ ਕਰਨਾ, ਊੜੇ ਦੇ ਦਲੈਂਕੜ ਹਨ, ਦੀਰਘ ਲਾਉਣੇ ਹਨ, ਪਿਓ ਨਹੀਂ ਕਹਿ ਦੇਣਾ, ਪੱਪੇ ਦੇ ਬਿਹਾਰੀ ਵੀ ਹੈ। ਪੀਯੂ ਪੀਯੂ ਦਾਦੇ ਕਾ ਖੋਲ ਡਿਠਾ ਖਜ਼ਾਨਾ। ਤਾ ਮੇਰਾ ਮਨ ਭਇਆ ਨਿਧਾਨਾ, ਤਾ ਤੇ ਯਮਕ ਲਾ ਦੇਣੀ। ਰਤਨ ਲਾਲ ਜਾ ਕਾ ਕਛੂ ਨਾ ਮੂਲ, ਭਰੇ ਭੰਡਾਰ ਅਖੂਟ ਅਤੋਲ। ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨ ਆਵੈ ਵਧ ਦੋ ਜਾਈ। ਵਧ ਧੱਦੇ ਨਾਲ ਬੋਲਣਾ, ਦੋ ਦੱਦਾ ਹੈ,
ਵਾਦ ਦੋ।
ਵੱਧ ਦੋ ਨਹੀਂ ਕਹਿ ਦੇਣਾ, ਵੱਧ ਦੋ ਉਚਾਰਨ ਕਰਨਾ।
ਵਾਦ ਵਾਦ
ਤੋਟ ਨਾ ਆਵੈ ਵੱਧ ਦੋ ਜਾਈ।
ਵਾਦ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਪੌੜੀ ਮਹੱਲਾ ਪੰਜਵਾ। ਡਰ ਡਰ ਮਰਤੇ ਜਬ ਜਾਨੀਐ ਦੂਰ, ਡਰ ਚੂਕਾ ਦੇਖਿਆ ਭਰਪੂਰ। ਸਤਿਗੁਰ ਆਪਣੇ ਕੋ
ਹਾਂਜੀ, ਕੋ ਤੇ ਵਿਸਰਾਮ ਹੈ।
ਬਲਿਹਾਰੈ ਛੋੜ ਨ ਜਾਈ, ਸਰ ਪਰ ਤਾਰੈ। ਰਹਾਉ। ਦੂਖ ਰੋਗ ਦੂਖ ਰੋਗ ਸੋਗ ਬਿਸਰੈ ਜਬ ਨਾਮ।
ਸੋਗ, ਹਾਂਜੀ, ਦੁੱਖ ਰੋਗ ਤੇ ਸੋਗ ਲੱਗ ਜਾਂਦੇ ਹਨ। ਬਿਸਰੈ ਜਬ ਨਾਮ।
ਸਦਾ ਆਨੰਦ ਜਾ ਹਰ ਗੁਣ ਗਾਮ। ਬੁਰਾ ਭਲਾ ਕੋਈ ਨਾ ਕਹੀਜੈ, ਛੋੜ ਮਾਨ ਹਰ ਚਰਨ ਗਹੀਜੈ। ਕਹੁ ਨਾਨਕ ਗੁਰ ਮੰਤਰ ਚਿਤਾਰ, ਸੁਖ ਪਾਵਹਿ ਸਾਚੈ ਦਰਬਾਰ।
ਗੌੜੀ ਮਹੱਲਾ ਪੰਜਵਾ। ਜਾ ਕਾ ਮੀਤ ਸਾਜਨ ਹੈ ਸਮੀਆ।
ਹਾਂ, ਸਾਜਨ ਹੈ ਸਮੀਆ, ਇਹ ਸਮੀਆ ਹੀ ਉਚਾਰਨ ਕਰਨਾ, ਐੜੇ ਦੇ ਮਗਰ ਕੰਨੇ ਤੇ ਬਿੰਦੀ ਨਹੀਂ ਲਾਉਣੀ, ਸਮੀਆ ਆ ਨਹੀਂ ਬੋਲਣਾ।
ਤਿਸ ਜਨ ਕਾ ਕਹ ਕਾ ਕੀ ਕਮੀਆ।
ਤਿਸ ਜਨ ਕਉ ਇੱਥੇ ਵਿਸਰਾਮ, ਕਹੋ ਇੱਥੇ ਯਮਕ, ਕਾ ਕੀ ਕਮੀਆ। ਜਿਹੜਾ ਕਾ ਕੀ ਪਾਠ ਹੈ ਨਾ, ਇਹ ਨਾ ਤਾਂ ਇਕੱਠਾ ਕਹਿਣਾ ਕਾਕੀ, ਨਾ ਕਹਿਣਾ ਕਾ ਕੀ, ਲਮਕਾ ਕੇ ਬੋਲਣਾ ਲੰਮੀ ਆਵਾਜ਼ ਦੇ ਨਾਲ। ਕਹੋ ਕਾ ਕੀ ਕਮੀਆ।
ਤਿਸ ਜਨ ਕਾ ਕਹ ਕਾ ਕੀ ਕਮੀਆ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭ੍ਰਮ ਤਾ ਕਾ ਭਾਗੀ। ਰਹਾਉ। ਜਾ ਕਾ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹਿ ਚੱਲੈ,
ਹਾਂ, ਚੱਲੈ ਕਸ ਕੇ ਬੋਲਣਾ,
ਸੋ ਕਿਸ ਕਾ ਨਦਰ ਲੈ ਆਵੈ ਤਲੈ।
ਤਲੈ ਪੋਲਾ ਉਚਾਰਨ ਕਰਨਾ।
ਜਾ ਕਾ ਸਭ ਕਿਛ ਤਾ ਕਾ ਹੋਇ, ਨਾਨਕ ਤਾ ਕਾ ਸਦਾ ਸੁਖ ਹੋਇ।
ਗੌੜੀ ਮਹੱਲਾ ਪੰਜਵਾ। ਜਾ ਕੈ ਦੁਖ ਸੁਖ ਸਮ ਕਰ ਜਾਪੈ ਤਾ ਕਉ ਕਾੜਾ ਕਹਾ ਵਿਆਪੈ। ਕਾੜਾ ਪੋਲਾ ਹੀ ਬੋਲਣਾ। ਤਾ ਕਉ ਕਾੜਾ ਕਹਾ ਵਿਆਪੈ। ਸਹਿਜ ਆਨੰਦ ਹਰ ਸਾਧੂ ਮਾਹਿ। ਆਗਿਆਕਾਰੀ ਹਰ ਹਰ ਰਾਇ। ਰਹਾਉ। ਜਾ ਕੈ ਅਚਿੰਤ ਵਸੈ ਮਨ ਆਏ, ਤਾ ਕਉ ਚਿੰਤਾ ਕਤਹੂ ਨਾਹਿ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾ ਕੈ ਕਛੂ ਨਾਹੀ ਡਰ ਜਮਾ। ਜਾ ਕੈ ਹਿਰਦੈ ਦੀਓ ਗੁਰ ਨਾਮਾ। ਜਾ ਕੈ ਹਿਰਦੈ, ਇੱਥੇ ਵਿਸਰਾਮ, ਦੀਓ ਗੁਰ, ਇੱਥੇ ਠਮਕ ਲਾ ਦੇਣੀ ਹੈ, ਰਾਰੇ ਨੂੰ ਸਿਹਾਰੀ ਹੈ। ਦੀਓ ਗੁਰ ਨਾਮਾ। ਕਹੋ ਨਾਨਕ ਤਾ ਕੈ ਸਗਲ ਨਿਧਾਨਾ।
ਗੌੜੀ ਮਹੱਲਾ ਪੰਜਵਾ। ਅਗਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੈ ਜਾਨਾ। ਸਹਿਜ ਸਹਿਜ ਕਥਾ ਕੇ ਅੰਮ੍ਰਿਤ ਕੁੰਟਾ, ਜਿਸਹਿ ਪ੍ਰਾਪਤ ਤਿਸ ਲੈ ਭੁੰਚਾ। ਰਹਾਉ। ਅਨਹਤ ਬਾਣੀ ਥਾਨ ਨਿਰਾਲਾ, ਤਾ ਕੀ ਧੁਨ ਮੋਹਿ ਗੋਪਾਲਾ।
ਹਾਂ, ਧੁਨ ਜਿਹੜਾ ਪਦ ਹੈ ਪੋਲਾ ਹੀ ਉਚਾਰਨ ਕਰਨਾ, ਧੁਨ ਨਹੀਂ ਕਹਿਣਾ। ਤਾ ਕੀ ਧੁਨ ਮੋਹਿ ਗੋਪਾਲਾ।
ਤਹ ਸਹਿਜ ਅਖਾਰੇ ਅਨੇਕ ਅਨੰਤਾ, ਪਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕਉ ਦੀਆ।
ਗੌੜੀ ਮਹੱਲਾ ਪੰਜਵਾ।
ਸੋ ਘਰ।
ਕਵਨ ਰੂਪ ਤੇਰਾ ਆਰਾਧਾ, ਕਵਨ ਜੋਗ ਕਾਇਆ ਲੈ ਸਾਧਾ। ਕਵਨ ਗੁਣ ਜੋ ਤੁਝ ਲੈ ਗਾਵਾ, ਕਵਨ ਬੋਲ ਪਾਰ ਬ੍ਰਹਮ ਰੀਝਾਵਾ। ਰਹਾਉ। ਕਵਨ ਸੋ ਪੂਜਾ ਤੇਰੀ ਕਰਾ, ਕਵਨ ਸੋ ਬਿਧ ਜਿਤ ਭਵ ਜਲ ਤਰਾ।
ਇਸ ਸ਼ਬਦ ਦੇ ਵਿੱਚ ਸਾਰੇ ਜਿਹੜੇ ਪਦ ਹਨ, ਸਾਧਾਓ, ਗਾਵਾਓ, ਰੀਝਾਵਾਓ, ਕਰਾਓ, ਤਰਾਓ, ਇਸ ਤਰ੍ਹਾਂ ਉਚਾਰਨ ਕਰਨੇ ਆ। ਤਰੋ, ਕਰੋ, ਰੀਝਾਵੋ, ਇਸ ਤਰ੍ਹਾਂ ਨਹੀਂ ਬੋਲਣਾ।
ਕਵਨ
ਤਪ।
ਕਵਨ ਤਪ ਜਿਤ ਤਪੀਆ ਹੋਏ, ਕਵਨ ਸੋ ਨਾਮ ਹਉਮੈ ਮਲ ਖੋਏ।
ਹਉਮੈ ਮਲ ਖੋਏ।
ਕਵਨ ਸੋ ਨਾਮ ਹਉਮੈ ਮਲ ਖੋਇ। ਗੁਣ ਪੂਜਾ
ਗਿਆਨ ਧਿਆਨ, ਇੱਥੇ ਵਿਸਰਾਮ।
ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ, ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ। ਜਿਸ ਕੀ ਮਾਨ ਮਾਨ ਲੇ ਸੁਖ ਦਾਤਾ।
ਜਿਸ ਕੀ ਮਾਨ ਲੇ, ਇੱਥੇ ਵਿਸਰਾਮ।
ਜਿਸ ਕੀ ਮਾਨ ਲੇ ਸੁਖ ਦਾਤਾ। ਰਹਾਉ ਦੂਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।